14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਇਹਨਾਂ ਨੂੰ ਭੇਜਿਆ ਗਿਆ 2 ਅਗਸਤ ਜਿਹੜੀ ਆ ਉਹਦੇ ਵਿੱਚ ਅਗਲੀ ਤਾਰੀਖ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏ। ਇਹਨਾਂ ਦਾ ਟੱਕਾ ਕਿਦਾਂ ਆਇਆ? ਅੰਦਰ ਜਾਣ ਦੇਤੇ। ਇਹਨਾਂ ਨੇ ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ। ਪਰ ਪਰਿਵਾਰ ਨੂੰ ਮਿਲਣ ਦਿੱਤਾ ਜਾ ਰਿਹਾ। ਸਰ ਸਰ ਚੌਥੀ ਸਹੀਜ਼ ਤੇ ਚੱਲ ਰਿਹਾ ਇਨ ਕੈਮਰਾ ਪ੍ਰोसीਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰोसीਡਿੰਗ ਹੋਈ ਸੀ। ਇਹਨਾਂ ਦੀ ਆਪਣੀ ਨੋਬਜੈਕਸ਼ਨ ਇਹ ਤੇ ਰਹੀਗਾ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਕੋਰਟ ਨੇ ਬਗੈਰ ਦਾ 15 ਮਿੰਟ ਮਿਲਣ ਦਿੱਤਾ ਤੇ ਇਹ ਆਰਡਰ ਕੋਰਟ ਜਦੋਂ ਉਹਨਾਂ ਨੇ ਅਪਲੀਕੇਸ਼ਨ ਲਗਾਈ ਤਾਂ ਕੋਰਟ ਨੇ 15 ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ ਇਹ ਦੇ ਬੁਨਿਆਦ ਜਿਹੜੀ ਗੱਲਾਂ ਨੇ ਅਸੀਂ ਇਹ ਯਾਰ ਇੱਕ ਤਰ੍ਹਾਂ ਜਿਹੜੀ ਕਰ ਰਹੇ ਹਾਂ ਕਿ ਇਹ ਪਰਸੀ ਹੈ ਉਹ ਵੀ ਹੁਣ ਜਿਹੜਾ ਝੁੱਟਾ ਦੇਖੋ ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਗਿੱਜਾ ਹੋਰ ਵੀ ਨਵੇਂ ਨਿਕਲ ਕੇ ਆਈਆਂ ਨੇ ਜਿਸ ਟਾਈਮ ਤੇ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ ਉਹ ਸਟੇਜ ਆ ਰਿਹਾ ਹੈ। ਉਹ ਕਹਿੰਦੇ ਵੀ ਰੇਡ ਨਹੀਂ ਹੋ ਕਰਦੀ। ਇਸ ਤੀ ਕਿਸੇ ਰੇਡ ਨਹੀਂ ਆਖੋ। ਅਜੇ ਸਾਰਾ ਕੁਝ ਬੇਬੁਨਿਆਦ ਜਿਹੜਾ ਇਹਨਾਂ ਦਾ ਚੱਲਦਾ ਪਿਆ ਹੈ ਕਿ ਹਰ ਚੀਜ਼ ਦੇ ਵਿੱਚ ਬਸ ਆਬਜੈਕਸ਼ਨ ਹੀ ਕਰਨੀ ਹੈ ਕਿ ਜਦੋਂ ਕੁਝ ਹੋਰ ਨਹੀਂ ਮਿਲਦਾ ਪਿਆ ਤਾਂ ਇਹੀ ਚੀਜ਼ਾਂ ਕਰਨੀਆਂ ਨੇ। ਇਹੀ ਸੇਮ ਚੱਲਦਾ ਪਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਵਿੱਚ ਬਹੁਤ ਕੁਝ ਨਿਕਲ ਕੇ ਆਇਆ ਰੇਡ ਸਥਾਨੀਆਂ ਨੇ ਚੱਲ ਸਕਦੀਆਂ ਨੇ ਕੋਰਟ ਦੇ ਆਰਡਰਸ ਨੇ ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਦੇ ਸਰਚ ਵਾਰੈਂਟਸ ਐ ਇਵੈਲੂਏਸ਼ਨ ਦੇ ਲਈ ਸਭ ਕੁਝ ਫੋਰ ਦੇ ਆਰਡਰ ਲਿੱਤੇ ਜਾਂਦੇ ਨੇ ਤਾਂ ਦੋ ਆਰਡਰ ਕਰਦੇ ਨੇ ਇੰਪੈਡੈਂਸ ਦੀ ਬੇਸ ਮੁੱਕਿਆ ਦੇਖੋ ਕੁਝ ਨਹੀਂ ਹੋਣਾ ਵੀ ਐਪਲੀਕੇਸ਼ਨਾਂ ਪੈਂਡਿੰਗ ਨੇ ਬਸ ਬੇਬ ਨੂੰ ਆ ਜਿਹੜੇ ਇਗਜ਼ਾਮ ਨੇ ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜੀ ਚੀਜ਼ਾਂ ਆ ਜਾਂਦੀਆਂ ਨੇ ਪਹਿਲੇ ਫੋਰਸ ਕਿਹਦੇ ਨਾਲ ਚਿੱਟੇ ਵਰਦੀ ਕਿਤੇ ਕੱਪੜੇ ਘੋੜਤੇ ਜਾਂਦੇ ਨੇ

ਪੇਸ਼ ਕੀਤਾ ਜਾਇਗਾ ਇਸ ਤਰੀਕੇ ਨਾਲ ਬਿਲਕੁਲ ਬਿਲਕੁਲ ਦੇਖ ਕੇ ਫੋਰਡ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਕਲੀਜ਼ਨ ਹੈਗੀ ਹੈ ਜੇ ਨੈਕਸਟ ਇਅਰ ਉਸ ਤੇ ਦੇਖਿਆ ਜਾਏਗਾ ਕਿ ਵੈਦਰ ਕੋਈ ਸਾਫ ਕੋਈ ਕੋਈ ਮੌਜੂਦ ਹੈ। 22 ਤਰੀਕ ਨੂੰ 22 ਤਰੀਕ ਨੂੰ ਜਿਹੜੀ ਜਿਹੜੀ ਅਪਲੀਕੇਸ਼ਨ 22 ਤਰੀਕ ਨੂੰ ਇਹਨਾਂ ਨੇ ਇੱਕ ਮੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਉਹਦੀ ਡੇਟ ਹੈਗੀ ਹੈ ਤੇ ਉਸ ਤੋਂ ਇਲਾਵਾ ਦੋ ਹੋਰ ਐਪਲੀਕੇਸ਼ਨ ਦੇ ਨਾਲ ਵੱਲੋਂ ਫਾਈਲਡ ਹੈਗੀਆਂ ਨੇ ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕੋਲ ਦਿੱਤਾ ਹੋਇਆ ਹੈ। ਦੋ ਵਾਰ ਬੈਰ ਚੇਂਜ ਵੀ ਹੈ ਫਾਈਨਾਂਸ ਵੀ ਹੈ। ਸਰ ਉਹ ਅੱਗੇ ਉਸ ਟਾਈਮ ਦਾ ਮੈਂ ਪੋਸਿਬਲ